ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਸੀਨੀਅਰ ਨੇਤਾ ਬਿਕਰਮ ਸਿੰਘ ਮਜੀਠੀਆ ਦੀ ਮੋਹਾਲੀ ਅਦਾਲਤ 'ਚ ਪੇਸ਼ੀ ਹੋਣੀ ਸੀ, ਜਿੱਥੇ ਉਹਨਾਂ ਦੇ 7 ਦਿਨ ਦੇ ਵਿਜੀਲੈਂਸ ਰਿਮਾਂਡ ਦੀ ਮਿਆਦ ਮੁਕੰਮਲ ਹੋ ਰਹੀ ਹੈ। ਪਰ ਅਦਾਲਤ 'ਚ ਉਹਨਾਂ ਦੀ ਪੇਸ਼ੀ ਤੋਂ ਪਹਿਲਾਂ ਅੰਮ੍ਰਿਤਸਰ ਤੋਂ ਮੋਹਾਲੀ ਵੱਲ ਰਵਾਨਾ ਹੋਣ ਵਾਲੇ ਅਕਾਲੀ ਵਰਕਰਾਂ ਅਤੇ ਨੇਤਾਵਾਂ ਨੂੰ ਪੁਲਿਸ ਵੱਲੋਂ ਰੋਕ ਲਿਆ ਗਿਆ। ਪੁਲਿਸ ਨੇ ਸਖਤ ਰਵੱਈਆ ਅਖਤਿਆਰ ਕਰਦਿਆਂ ਕਈ ਅਕਾਲੀ ਵਰਕਰਾਂ ਨੂੰ ਉਹਨਾਂ ਦੇ ਘਰਾਂ 'ਚ ਹੀ ਨਜ਼ਰਬੰਦ ਕਰ ਦਿੱਤਾ, ਜਿਸ ਕਾਰਨ ਅਕਾਲੀ ਵਰਕਰਾਂ ਵਿੱਚ ਭਾਰੀ ਰੋਸ ਦੇਖਣ ਨੂੰ ਮਿਲਿਆ।
ਮੈਂ ਐਡਵੋਕੇਟ ਦੀ ਹੈਸੀਅਤ ਦੇ ਤੌਰ ਤੇ, ਐਜ਼ ਐਨ ਐਡਵੋਕੇਟ, ਮੈਂ ਲੀਗਲ ਐਡਵੋਕੇਟ, ਲੀਗਲ ਐਡਵਾਈਜ਼ਰ ਸਰਦਾਰ ਬਿਕਰਮ ਸਿੰਘ ਮਜੀਠੀਆ ਦਾ ਹਾਂ। ਮੈਂ ਐਡਵੋਕੇਟ ਵੀ ਹਾਂ। ਮੈਂ ਆਪਣੇ ਕਾਨੂੰਨੀ ਤੌਰ ਤੇ ਜਿਹੜੇ ਮੇਰੇ ਰਾਈਟਸ ਨੇ, ਮੈਂ ਉਹਨਾਂ ਰਾਈਟਸ ਦੇ ਅਧਿਕਾਰ ਖੇਤਰ ਦੇ ਵਿੱਚ ਰਹਿੰਦਿਆਂ ਹੋਇਆਂ ਅੱਜ ਚੰਡੀਗੜ੍ਹ ਜਾਣਾ ਸੀਗਾ, ਕਿਉਂਕਿ ਇੱਕ ਐਡਵੋਕੇਟ ਦਾ ਰਾਈਟ ਆ। ਤਾਂ ਅੱਜ ਕੋਰਟ ਦੇ ਵਿੱਚ ਵੀ ਪੇਸ਼ੀ ਹੋ ਕੇ ਹੈਗੀ ਸਰਦਾਰ ਮਜੀਠੀਆ ਸਾਹਿਬ ਦੀ। ਮੈਨੂੰ ਆਪਣੇ ਵੀ ਹਾਈ ਕੋਰਟ ਦੇ ਵਿੱਚ ਕੰਮ ਨੇ, ਅਸੀਂ ਜਾਣਾ ਹੈ, ਪਰ ਇਹਨਾਂ ਨੇ, ਪੁਲਿਸ ਨੇ, ਪਿਛਲੇ 1 ਘੰਟੇ ਤੋਂ ਵੱਧ ਸਮਾਂ ਹੋ ਗਿਆ, ਜਦੋਂ ਮੈਂ ਘਰੋਂ ਨਿਕਲਣ ਲੱਗਾ ਤਾਂ ਇਹਨਾਂ ਨੇ ਆਣ ਕੇ ਮੈਨੂੰ ਘਰੇ ਹਾਊਸ ਅਰੈਸਟ ਕਰਕੇ ਡਿਟੇਨ ਕਰ ਦਿੱਤਾ ਗਿਆ।
ਮੈਂ ਦੱਸਣਾ ਚਾਹੁੰਦਾ ਆਪ ਜੀ ਨੂੰ ਕਿ ਅੱਜ ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਜੀ ਦੀ ਪੇਸ਼ੀ ਸੀ ਮੋਹਾਲੀ ਦੇ ਵਿੱਚ ਤੇ ਅਸੀਂ ਉੱਥੇ ਪਹੁੰਚਣਾ ਸੀਗਾ। ਅਸੀਂ ਆਪਣੇ ਸਾਥੀਆਂ ਨਾਲ ਸਵੇਰੇ ਟਾਈਮ ਮਿਲ ਲਿਆ ਸੀਗਾ ਤੇ ਦੋ ਤਿੰਨ ਗੱਡੀਆਂ ਦੇ ਵਿੱਚ ਇੱਥੋਂ 8-10 ਬੰਦੇ ਨੇ ਅਸੀਂ ਉੱਥੇ ਪਹੁੰਚਣਾ ਮੋਹਾਲੀ ਦੇ ਵਿੱਚ। ਅਸੀਂ ਜਦੋਂ ਸਵੇਰੇ ਇੱਥੇ ਇਕੱਤਰ ਹੋਏ ਹਾਂ ਮੇਰੀ ਰਿਹਾਇਸ਼ ਦੇ ਉੱਤੇ ਸ਼ਹੀਦ ਊਧਮ ਸਿੰਘ ਨਗਰ, ਤਾਂ ਜਦੋਂ ਅਸੀਂ ਗੱਡੀਆਂ ਵਿੱਚ ਬੈਠੇ ਤਾਂ ਜਿਹੜੇ ਲੋਕਲ ਪੁਲਿਸ ਆ ਸਾਡੇ ਕੋਲ ਆਈ ਆ, ਉਹਨਾਂ ਸਾਡਾ ਰਸਤੇ ਵਿੱਚ ਸਾਨੂੰ ਰੋਕ ਕੇ ਉਹਨਾਂ ਪੁੱਛਿਆ ਵੀ ਤੁਸੀਂ ਕਿੱਥੇ ਜਾ ਰਹੇ ਹੋ? ਅਸੀਂ ਕਿਹਾ ਮੋਹਾਲੀ ਜਾ ਰਹੇ ਹਾਂ। ਉਹਨਾਂ ਕਿਹਾ ਵੀ ਤੁਸੀਂ ਮੋਹਾਲੀ ਨਹੀਂ ਜਾ ਸਕਦੇ। ਅਸੀਂ ਕਾਰਨ ਪੁੱਛਿਆ ਵੀ ਕਿਹੜੀ ਗੱਲੋਂ ਨਹੀਂ ਜਾ ਸਕਦੇ, ਪਰ ਕਾਰਨ ਨਹੀਂ ਸਾਨੂੰ ਦੱਸਿਆ ਗਿਆ।